ਕੀਤਿਆ ਮਨ ਤਨ ਨਾਮ ਜਪੋ ਲਿਵ ਲਾਏ, ਦੁਖ ਦਰਦ ਮਨ ਤੇ ਸਭ ਜਾਈ। ਸਚ ਵਾਪਾਰ ਕਰਬੋ ਵਾਪਾਰੀ ਦਰਗਹਿ ਨਿਵੈ, ਚੇਪ ਤੁਮਾਰੀ ਏਕਾ ਟੇਕ ਰਾਖੋ ਮਨ ਮਾਈ, ਨਾਨਕ ਬਾਰ ਨ ਆਵੈ ਜਾਈ। ਤਿਸ ਤੇ ਦੂਰ ਕਹਾਂ ਕੋ ਜਾਏ, ਅਪਰੈ ਰਾਖਨਹਾਰ ਧਿਆਏ। ਨਿਰਭਉ ਜਪੈ ਸਗਲ ਭਉ ਮਿਟਾਏ, ਪ੍ਰਭ ਕਿਰਪਾ ਤੇ ਪ੍ਰਾਣੀ ਛੂਟੈ। ਤਿਸ ਪ੍ਰਭ ਰਾਖੈ ਤਿਸ ਨਾਹੀ ਦੂਰ, ਨਾਮ ਜਪਤ ਮਨ ਹੋਵਤ ਸੂਖ। ਚਿੰਤਾ ਜਾਈ ਮਿਟੈ ਹੰਕਾਰ ਤਿਨ ਜਨ ਕੋ ਕੋਈ ਨਾ ਪਹੁੰਚਣਹਾਰ। ਤੇਰੇ ਉਪਰ ਸਾਚਾ ਗੁਰ ਸੂਰਾ, ਨਾਨਕ ਤਾਕੇ ਕਾਰਜ ਪੂਰਾ। ਮਤ ਪੂਰੀ ਅੰਮ੍ਰਿਤ ਛਾਤੀ ਦ੍ਰਿਸ਼ਟ, ਦਰਸ਼ਨ ਪੇਖਤ ਉਤਰਤ ਕ੍ਰਿਸ਼ਟ। ਚਰਨ ਕਮਲ ਸਾਚੇ ਅਨੂਪ, ਸਭਨ ਦਰਸ਼ਨ ਸੁੰਦਰ ਆਲ ਰੂਪ। ਧਰਤੀ ਵਾਂਗ ਸੇਵਕ ਪਰਵਾਨ, ਅੰਤਰ ਜਾਮੀ ਪੁਰਖ ਪਰਨਾਮ। ਨਿਜ ਮਨ ਵਾਸੈ ਸੋ ਹੋਤ ਨਿਹਾਲ, ਤਾ ਕੈ ਨਿਤ ਨਾਮ।